ਸੱਚੀ ਤੇਰੀ ਸਿਫਤ ਸੱਚੀ ਸਲਾਹ, ਹਾਂ ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਅੱਲਾ ਪਾਕ ਪਾਕ ਹੈ ਅੱਲਾ ਅੱਲਾ। ਅੱਲਾ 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 ਪਾਕ ਪਾਕ ਹੈ ਅੱਲਾ। ਸ਼ੱਕ ਕਰੂੰ ਜੇ ਦੂਸਰ ਹੋਏ, ਸ਼ੱਕ ਕਰੂੰ ਜੇ ਦੂਸਰ ਹੋਏ, ਅੱਲਾ ਪਾਕ ਪਾਕ ਹੈ ਅੱਲਾ, ਅੱਲਾ ਪਾਕ ਪਾਕ ਹੈ ਅੱਲਾ। ਬੇਦ ਕਤੇ ਬਿਪਤਰਾ ਪਾਈ, ਦਿਲ ਕਾ ਫਿਕਰ ਨਾ ਜਾਏ। ਬੇਦ ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ। ਟੁਕ ਦਮ ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ ਖੁਦਾਏ। ਅੱਲਾਹ ਪਾਕ ਹੈ ਅੱਲਾਹ, ਅੱਲਾਹ ਪਾਕ ਪਾਕ ਹੈ ਅੱਲਾਹ। ਬੰਦੇ ਖੋਜ ਦਿਲ ਹਰ ਰੋ ਨਾ ਫਿਰ ਪਰੇਸ਼ਾਨੀ ਮਾਹੇ। ਬੰਦੇ ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾ ਹੈ। ਇਹ ਜੋ ਵਾਹ ਵਾਹ ਦਸਤਗੀਰ ਨਾਹੇ, ਦਸਤਗੀਰ ਨਾਹੇ। ਅੱਲਾਹ ਪਾਕ ਪਾਕ ਹੈ ਅੱਲਾਹ, ਅੱਲਾਹ ਪਾਕ ਪਾਕ ਹੈ ਅੱਲਾਹ। ਦਰੋਗ ਪੜ ਪੜ ਖੁਸ਼ੀ ਹੋਏ ਬੇਖਬਰ ਬਾਦ ਬਕਾਏ। ਦਰੋਗ ਬੇਘਰ ਹੱਕ ਸੱਚ ਖਾਲਕ ਖਲਕ ਮਿਆਨੇ ਸਿਆਮ ਮੂਰਤ ਨਾਹੇ। ਹੱਕ ਸੱਚ ਵਾਹ ਅਸਮਾਨ ਮਿਆਨੇ ਲਹੰਗ ਦਰਿਆ ਆ ਗੁਸਲ ਕਰਦਨ ਬੂੰਦ ਹਰ ਫਕਰ ਦਾਇਮ ਲਾਏ ਚਸ਼ਮੇ ਜਹ ਤਾਹਾਂ ਮੌਜੂਦ ਅੱਲਾ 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 ਅੱਲਾ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਏਕ ਬੋਲੋ ਬੋਲੋ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ। ਅਵਲ ਅੱਲਾ ਨੂਰ ਉਪਾਇਆ,
ਨਾਮ ਤੇਰਾ ਸੇਵ ਗੁਰੂ ਫਰੀਦਾ ਕਰਦੇ ਵਿਚਾਰ, ਤੂੰ ਹੀ ਦਰਿਆ ਤੂੰ ਹੀ ਤਰਿਆ, ਤੁਝੋ ਕੇ ਵਿਸਤਾਰ। ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਜ਼ ਧਰੋ ਕੇ ਪਿਆਰ, ਨਾਮ ਤੇਰਾ ਆਧਾਰ ਮੇਰਾ ਜੋ ਫੂਲ ਜਿਹੀ ਅਨਾਰ। ਕਹੇ ਕਬੀਰ ਗੁਲਾਮ ਕਰ ਕਰ ਜਾਏ ਭਾਵੇਂ ਮਾਰ। ਬੋਲੋ ਸਤਿਗੁਰੂ ਸਤ ਕਬੀਰ, ਤੂੰ ਮੇਰੋ ਮੀਤ ਤੁਮ ਸੁਆਮੀ, ਮੋੜ ਗਏ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਕੇਤੇ ਰੰਗ ਲੀਨੀ ਅਰ ਮੇਰੀ। ਅਪ ਤਪ ਜਪ ਕਪ ਤੂੰ ਹੀ ਤੂੰ ਹੀ, ਹਮ ਤੋ ਪ੍ਰਸਾਦ ਸੁਖੀ ਸਾਡੀ। ਤੋਰੇ ਭਰੋਸੇ ਮਗਰ ਬਸੋ ਮੇਰੇ ਤਨ ਕੀ ਤਖਤ ਬਜਾਈ। ਪਹਿਲੇ ਦਰਸ਼ਨ ਮਗਰ ਪਾਇਓ ਪੁੰਨ ਕਾਸ਼ੀ ਬਸੇ ਆਈ। ਜੈਸਾ ਮਗਰ ਤੈਸੀ ਕਾਸ਼ੀ ਹਮਨੇ ਕਹਿ ਕਰ ਜਾਣੀ। ਹਮ ਨਿਰਧਨ ਜੋ ਇਹ ਤਨ ਪਾਇਆ ਮਰਤੇ ਕੂੜ ਗਮਾਨੀ। ਕਰੇ ਗੁਮਾਨ ਜਬੈ ਤੇ ਸੂਲਾ ਕੋ ਕਾਟਣ ਕੋ ਨਾਹੀ। ਅਜਨ ਚੌਰ ਕੋ ਬਿੰਦਰ ਬਲਾਤੇ ਨਰਕੇ ਘੋਰ ਬਚਾਈ। ਕੌਣ ਨਰਕ ਕਿਆ ਸੁਰਗ ਵਿਚਾਰਾ ਸੰਤਨ ਦਉ ਰਾਤੇ। ਹਮ ਕਾਉ ਕੀ ਕਾਨ ਨ ਕਰਤੇ ਆਪਣੇ ਗੁਰ ਪ੍ਰਸਾਦੇ। ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਕੋਇ ਨ ਸਕੇ ਪਛਾਣੀ। ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਕੋਇ ਨ ਸਕੇ ਪਛਾਣੀ। ਬੋਲੋ ਜੀ ਸਤਿਗੁਰੂ ਸਤ ਕਬੀਰ। ਧੰਨ ਧੰਨ ਸ੍ਰੋਮਣੀ ਸੰਤ ਬੰਦੀ ਛੋੜ ਸ੍ਰੀ ਸਤਿਗੁਰੂ ਕਬੀਰ ਸਾਹਿਬ ਜੀਓ, ਆਪ ਜੀ ਦੇ ਚਰਨ ਕਮਲਾਂ ਦੀ ਅਰਦਾਸ ਬੇਨਤੀ ਹੈ ਜੀ। ਸਤਿਗੁਰੂ ਜੀਓ, ਆਪ ਜੀਆਂ ਦੇ ਜੋ ਸੰਧਿਆ ਪਾਠ ਹੈ ਸਤਿਗੁਰੂ ਜੀਓ, ਬਾਣੀ ਪੜ੍ਹੀ ਗਈ ਔਰ ਬਾਣੀ ਔਰ ਆਪ ਜੀ ਦਾ ਜੋ ਛੇ ਸੌ ਸਤਾਈਵਾਂ ਪ੍ਰਕਾਸ਼ ਪੁਰਬ ਹੈ ਸਤਿਗੁਰੂ ਜੀਓ, ਉਹ ਸੰਬੰਧ ਵਿੱਚ ਨਗਰ ਨਿਵਾਸੀ ਸਮੂਹ ਸੰਗਤਾਂ ਵੱਲੋਂ ਇਕੱਤੀ ਮਈ ਵੀਹ ਸੌ ਪੰਜੀ ਤੋਂ ਪ੍ਰਭਾਤ ਫੇਰੀਆਂ ਦਾ ਪ੍ਰਵਾਹ ਚੱਲਿਆ ਹੈ ਆਪ ਜੀ ਦੀ ਕਿਰਪਾ ਨਾਲ। ਔਰ ਉਸ ਤੋਂ ਬਾਅਦ ਦਸ ਤਰੀਕ ਨੂੰ ਸਤਿਗੁਰੂ ਜੀਓ ਆਪ ਜੀ ਦੀ ਕਿਰਪਾ ਨਾਲ ਹੀ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਆਪ ਜੀ ਨੇ ਨੇਪਰੇ ਨਿਰਵਿਘਨ ਚਾੜਿਆ। ਸਤਿਗੁਰੂ ਜੀ, ਅੱਜ ਜੋ ਆਪ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਹੈ, ਉਸ ਦੇ ਸੰਬੰਧ ਵਿੱਚ ਸਤਿਗੁਰੂ ਜੀ ਸਮੂਹ ਸੰਗਤਾਂ ਨੇ ਰਲ ਮਿਲ ਕੇ ਬੜੀ ਸ਼ਰਧਾ ਨਾਲ, ਬੜੀ ਭਾਵਨਾ ਨਾਲ ਸਤਿਗੁਰੂ ਜੀ ਆਪ ਜੀ ਦਾ ਦਿਹਾੜਾ ਇਹ ਪਾਵਨ ਮਨਾਉਂਦੀਆਂ ਹੋਈਆਂ ਸਤਿਗੁਰੂ ਜੀ ਉਹ ਲੰਗਰ ਭੰਡਾਰਾ ਤਿਆਰ ਕੀਤਾ ਗਿਆ। ਔਰ ਸਤਿਗੁਰੂ ਜੀ ਜੋ ਵੀ ਸੇਵਾ ਸੰਗਤਾਂ ਕਰ ਸਕਦੀਆਂ ਸਨ ਉਹਨਾਂ ਨੇ ਕੀਤੀ ਹੈ, ਉਹਨਾਂ ਦੀ ਸੇਵਾ ਆਪਣੇ ਪਰਥਾਏ ਪਾਉਣੀ। ਔਰ ਜੋ ਹੁਣ ਸੰਗਤਾਂ ਨੇ ਪ੍ਰਸ਼ਾਦ ਆਪ ਜੀ ਦੇ ਚਰਨਾਂ 'ਚ ਭੇਟਾ ਕੀਤਾ ਗਿਆ ਹੈ, ਸਾਡੇ ਸੁਖਦੇਵ ਭਾਜੀ, ਸੁਖਪਾਲ ਭਾਜੀ ਔਰ ਸਾਡੇ ਸੋਨੂ ਔਰ ਉਹਨਾਂ ਦੀ ਬੇਟੀ ਸ਼ਮਾ ਹੈ, ਉਹਨਾਂ ਦੇ ਪਰਿਵਾਰ ਵੱਲੋਂ, ਔਰ ਜੋ ਸਾਡੇ ਗੁਰਵਿੰਦਰ ਸਿੰਘ ਜੀ ਹਨ ਉਹਨਾਂ ਵੱਲੋਂ, ਔਰ ਹੋਰ ਸਾਡੇ ਸੰਗਤਾਂ ਜੋ ਨਾਮ ਯਾਦ ਨਹੀਂ ਆ ਰਹੇ, ਨਾ ਦੱਸਿਆ ਉਹਨਾਂ ਸਾਨੂੰ, ਜੋ ਵੀ ਜੋ ਵੀ ਜਿਹਨਾਂ ਦੇ ਨਾਮ ਨਹੀਂ ਇਸ ਵੇਲੇ ਆ ਰਹੇ, ਪ੍ਰਸ਼ਾਦ ਉਹਨਾਂ ਨੇ ਸਤਿਗੁਰੂ ਜੀ ਆਪ ਦੇ ਚਰਨਾਂ 'ਚ ਭੇਟਾ ਗਿਆ, ਆਪ ਨਾਮ ਜਾਣਦੇ ਹੋ ਉਹਨਾਂ ਦੇ, ਔਰ ਜੋ ਵੀ ਉਹਨਾਂ ਦੀਆਂ ਭਾਵਨਾ ਨੇ ਉਹ ਪੂਰਨ ਕਰਨੀਆਂ। ਔਰ ਪ੍ਰਸ਼ਾਦ ਨੂੰ ਭੋਗ ਲਗਾਉਣਾ, ਭੋਗ ਲੱਗਾ ਪ੍ਰਸ਼ਾਦ ਸਤਿਗੁਰੂ ਜੀ, ਉਹ ਜੋ ਵੀ ਫ- ਆਪਣੇ ਫਰੂਟ ਦਾ ਪ੍ਰਸ਼ਾਦ ਹੈ, ਜੋ ਵੀ ਲੱਡੂਆਂ ਦਾ ਪ੍ਰਸ਼ਾਦ ਹੈ, ਹੋਰ ਵੀ ਜਿਸ ਤਰ੍ਹਾਂ ਦਾ ਵੀ ਪ੍ਰਸ਼ਾਦ ਜਿਵੇਂ ਆਪਣੀ ਸ਼ਰਧਾ ਨਾਲ ਭਾਵਨਾ ਨਾਲ ਲਿਆਂਦਾ ਹੈ, ਸਤਿਗੁਰੂ ਜੀ ਉਹ ਪ੍ਰਵਾਨ ਕਰਨਾ ਔਰ ਪ੍ਰਵਾਨ ਕੀਤਾ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ, ਕਿਰਪਾ ਕਰਨੀ।
ਜੋ ਤੇਰਾ ਪ੍ਰਸ਼ਾਦ ਛਕੇ, ਜੋ ਤੇਰਾ ਨਾਮ ਜਪੇ, ਸੋ ਬੋਲੇ ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ ਸਾਹਿਬ ਜੀਓ। ਨਾਮ ਦੀ ਚੜ੍ਹਦੀ ਕਲਾ ਕਰਨਾ, ਸਭ ਦਾ ਭਲਾ ਕਰਨਾ, ਸਭ ਦਾ ਭਲਾ ਕਰਨਾ, ਸਭ ਦਾ ਭਲਾ ਕਰਨਾ ਮੇਰੇ ਸਾਹਿਬਾ। ਔਗਣਹਾਰ ਕੀ ਬੇਨਤੀ ਸੁਣੋ ਗਰੀਬ ਨਿਵਾਜ, ਜੇ ਮੈਂ ਪੂਤ ਕਪੂਤ ਹੂੰ ਬੌੜ ਪਿਤਾ ਕੋ ਲਾਜ। ਮੇਰਾ ਮੁਝ ਮੈਂ ਕਿਛ ਨਾਹੀ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੇ ਹਰ ਫਿਰੈ ਕਹਿਤ ਕਬੀਰ ਕਬੀਰ। ਐਸੇ ਸਤਿਗੁਰ ਸੰਤ ਕੋ ਹੱਥ ਜੋੜ ਕਰ ਮਾਥ, ਸਾਦਰ ਸਾਹਿਬ ਬੰਦਗੀ ਭਗਤੀ ਭਾਵ ਕੇ ਸਾਥ, ਸਾਦਰ ਸਾਹਿਬ ਬੰਦਗੀ ਭਗਤੀ ਭਾਵ ਕੇ ਸਾਥ। ਬੋਲੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਬੋਲੇ ਸ਼੍ਰੀ ਕਾਸ਼ੀ ਗੁਰੂ ਧਾਮ ਕੀ ਜੈ। ਬੋਲੇ ਸ਼੍ਰੀ ਮਗਰ ਗੁਰੂ ਧਾਮ ਕੀ ਜੈ। ਸਾਹਿਬ ਬੰਦਗੀ, ਸਾਹਿਬ ਬੰਦਗੀ, ਸਾਹਿਬ ਬੰਦਗੀ। ਕਬੀਰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਸਤ ਕਬੀਰ, ਸਤਿਗੁਰੂ ਸਤ ਕਬੀਰ, ਸਤਿਗੁਰੂ ਸਤ ਕਬੀਰ ਸਾਹਿਬ ਜੀਓ।